ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Amritpal Singh Mahron ਨੇ ਕਈ ਅਫਸਰ ਤੇ ਕਈ ਲੀਡਰ ਫਸਾ ਲਏ ਨੇ, ਯਾਨੀ ਬਲੈਕਮੇਲ ਕਰ ਲਏ ਨੇ। ਕਮਲ ਕੌਰ ਦੇ ਫੋਨ ਦੇ ਵਿੱਚੋਂ ਇੱਕ ਵੀਡੀਓ ਲੀਕ ਕਰ ਦਿੱਤੀ ਹੈ ਤੇ ਇਹਦਾ ਖੁਲਾਸਾ ਕੌਣ ਕਰ ਰਿਹਾ, ਅੱਜ ਤੁਹਾਡੇ ਸਾਹਮਣੇ ਦਿਖਾਵਾਂ। ਇੱਕ ਪੁਲਿਸ ਮੁਲਾਜ਼ਮ ਕਰ ਰਿਹਾ। ਯਾਨੀ Amritpal Singh Mahron ਨੇ ਇੱਕ ਵੀਡੀਓ ਲੀਕ ਕਰ ਦਿੱਤੀ ਹੈ। ਬਠਿੰਡੇ ਦੇ ਵਿੱਚ ਕਈ ਸਾਰੇ ਅਫਸਰ ਬਲੈਕਮੇਲ ਕਰ ਲਏ ਨੇ ਔਰ ਦੂਜੇ ਪਾਸੇ ਕਈ ਲੀਡਰਾਂ ਦਾ ਵੀ ਨਾਮ ਆ ਰਿਹਾ। ਪੂਰੀ ਖਬਰ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ, ਕਿਉਂਕਿ ਇਹਨੇ ਬਲੈਕਮੇਲ ਕਿਵੇਂ ਕਰ ਲਏ ਨੇ। ਦਰਅਸਲ ਦੇ ਵਿੱਚ ਜਿਹੜੇ ਮੋਬਾਈਲ ਲੈ ਕੇ Amritpal Singh Mahron ਕਹਿੰਦੇ ਦੁਬਈ ਦੇ ਵਿੱਚ ਗਿਆ, ਉਸੇ ਮੋਬਾਈਲ ਦੇ ਵਿੱਚ, ਯਾਨੀ ਕਮਲ ਕੌਰ ਕੰਚਨ ਕੁਮਾਰੀ ਦੇ ਮੋਬਾਈਲ ਦੇ ਵਿੱਚੋਂ ਬਹੁਤ ਸਾਰੇ ਲੀਡਰਾਂ ਦੀਆਂ ਔਰ ਬਹੁਤ ਸਾਰੇ ਅਫਸਰਾਂ ਦੀਆਂ ਯਾਨੀ ਅਸ਼ਲੀਲ ਵੀਡੀਓ ਦੱਸੀਆਂ ਜਾ ਰਹੀਆਂ ਨੇ। ਤੇ ਇਹਦਾ ਖੁਲਾਸਾ ਪੰਜਾਬ ਦਾ ਰਿਟਾਇਰ ਪੁਲਿਸ ਮੁਲਾਜ਼ਮ ਤੁਹਾਡੇ ਸਾਹਮਣੇ ਕਰੂਗਾ, ਕਿਉਂਕਿ ਮਾਮਲਾ ਬੜਾ ਗੰਭੀਰ ਹੈ। ਬਹੁਤ ਸਾਰੇ ਲੋਕ ਕਹਿੰਦੇ ਸੀ ਕਿ ਭਾਈ ਉਹਦੇ ਫੋਨ ਦੇ ਵਿੱਚ ਕੋਈ ਸੀਕ੍ਰੇਟ ਹੈ, ਜਾਂ ਤਾਂ ਕਿ Amritpal Singh Mahron ਦੇ ਨਾਲ ਹੀ ਕੋਈ ਨਾ ਕੋਈ ਗਲਤ ਫਲਤ ਕੰਮ ਕਰਦੀ ਸੀ, ਜਾਂ ਤਾਂ ਅਮਰਪਾਲ ਸਿੰਘ ਦੀਆਂ ਖੁਦ ਦੀਆਂ ਉਹਦੇ ਵਿੱਚ ਕੋਈ ਗਲਤੀਆਂ ਹੋਣਗੀਆਂ, ਲੋਕ ਕਹਿੰਦੇ ਤਾਂ ਲੈ ਕੇ ਭੱਜਿਆ ਹੋਊਗਾ। ਔਰ ਦੂਜੇ ਪਾਸੇ ਕਹਿੰਦੇ ਉਹਦੇ ਵਿੱਚ ਬਹੁਤ ਵੱਡਾ ਜਿਹੜਾ ਸਬੂਤ ਮਿਲ ਗਿਆ, ਉਹ ਅੱਜ ਮੈਂ ਤੁਹਾਡੇ ਸਾਹਮਣੇ ਇੱਕ ਵੀਡੀਓ ਦੇ ਜ਼ਰੀਏ ਧਰਨਾ ਚਾਹੂੰਗਾ ਕਿ Amritpal Singh Mahron Dubai ਦੇ ਵਿੱਚ ਭੱਜ ਗਿਆ, ਸਾਰੇ ਜਾਣਦੇ ਨੇ। ਹੁਣ ਪੰਜਾਬ ਦੇ ਬਠਿੰਡੇ ਦੇ ਵਿੱਚੋਂ ਕਈ ਅਫਸਰਾਂ ਨੂੰ ਕਹਿੰਦੇ ਬਲੈਕਮੇਲ ਕਰ ਚੁੱਕਿਆ ਔਰ ਦੂਜੇ ਪਾਸੇ ਕਈ ਲੀਡਰਾਂ ਦਾ ਨਾਮ ਆ ਰਿਹਾ। ਕਿਹੜੇ ਲੀਡਰ ਨੇ, ਅੱਜ ਤੁਹਾਨੂੰ ਵੀਡੀਓ ਦੇ ਵਿੱਚ ਇੱਕ ਮੁਲਾਜ਼ਮ ਦੀ ਜ਼ਬਾਨੀ ਸੁਣਾਵਾਂਗੇ ਕਿ ਅਕਸਰ ਮਾਮਲਾ ਕੀ ਸੀ। ਬਹੁਤ ਸਾਰੇ ਲੋਕਾਂ ਦੀ ਥਿਉਰੀ ਸੀ ਅਲੱਗ-ਅਲੱਗ ਕਿ ਭਾਈ ਜਿਹੜਾ ਉਹ ਮੋਬਾਈਲ ਹੈ, ਉਹ ਕੰਚਨ ਕੁਮਾਰੀ ਦੇ ਦੋ ਮੋਬਾਈਲ ਲੈ ਕੇ ਭੱਜਿਆ। ਉਸ ਤੋਂ ਬਾਅਦ ਕਹਿੰਦੇ ਵੀ ਇਹਦੇ ਵਿੱਚ ਬਹੁਤ ਵੱਡਾ ਸੀਕ੍ਰੇਟ ਹੋ ਸਕਦਾ, ਪਰ ਦਰਅਸਲ ਦੇ ਵਿੱਚ ਪੁਲਿਸ ਮੁਲਾਜ਼ਮ ਕਿਵੇਂ ਝਾੜ ਪਾ ਰਿਹਾ, ਇੱਕ ਤਾਂ ਇਹ ਖਬਰ ਔਰ ਉਹਦੇ ਵਿੱਚ ਕਿਹੜੇ-ਕਿਹੜੇ ਲੀਡਰਾਂ ਦੀਆਂ, ਬਹੁਤ ਸਾਰੇ ਅਫਸਰਾਂ ਦੀਆਂ ਅਸ਼ਲੀਲ ਵੀਡੀਓ ਨੇ ਔਰ ਉਸ ਦੇ ਵਿੱਚੋਂ ਇੱਕ ਵੀਡੀਓ ਕਹਿੰਦੇ Amritpal Singh Mahron ਨੇ ਲੀਕ ਕਰ ਦਿੱਤੀ ਹੈ, ਤਾਂ ਇਹਦੀ ਗਵਾਹੀ ਇਹ ਮੁਲਾਜ਼ਮ ਭਰ ਰਿਹਾ। ਪਹਿਲਾਂ ਤੁਹਾਨੂੰ ਮੈਂ ਇਹਦੀ ਵੀਡੀਓ ਸੁਣਾਉਣਾ, ਉਸ ਤੋਂ ਬਾਅਦ ਜਿਹੜੀ ਅਗਲੀ ਅਪਡੇਟ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ, ਬੜੀ ਹੀ ਅਹਿਮ ਹੈ, ਸੁਣੋ।
ਤੇ ਅਗਲੇ ਵੀ ਕੱਲ੍ਹ ਨੂੰ ਤੁਹਾਨੂੰ ਜਵਾਬ ਦੇਣਗੇ ਮਹਿਰੋਂ ਵਰਗਿਆਂ ਦਾ ਕਿ ਸਾਡੇ ਮੁਸਲਮਾਨ ਤੁਸੀਂ ਕਨਵਰਟ ਕਰਾਏ ਤੇ ਅਸੀਂ ਉੱਥੇ ਕਰਾ ਲਏ। ਉਹ ਕੁਛ ਦਿਮਾਗ ਤੋਂ ਕੰਮ ਲੈ ਲਿਆ ਕਰੋ ਥੋੜਾ ਬਹੁਤਾ। ਹੁਣ ਆ ਜਿਹੜੇ ਮੈਨੂੰ ਕਹਿੰਦੇ ਆ ਨਾ ਵੀ ਉਹ ਵੀਡੀਓ ਉਹਦੀਆਂ ਕੰਚਨ ਦੀਆਂ ਦਿਖਾ, ਤੇ ਆਹ ਫੋਨ ਆ ਤੁਹਾਡੇ ਜਿਹੜਾ ਭੇਡੋ, ਤੁਹਾਡੇ ਭੇਡਾਂ ਦੇ ਸਰਦਾਰ ਕੋਲੇ ਫੋਨ ਉਹਨਾਂ ਦਾ ਕੰਚਨ ਦਾ, ਉਹਨੇ ਇੱਕ ਵੀਡੀਓ ਉਹਦੇ ਚੋਂ ਲੀਕ ਕੀਤੀ ਹੈ। ਹੁਣ ਪਤਾ ਲੱਗਿਆ ਵੀ ਕਿੰਨਿਆਂ ਅਫਸਰਾਂ ਦੀਆਂ, ਕਿੰਨਿਆਂ ਲੀਡਰਾਂ ਦੀਆਂ ਹੁਣ ਉਹਨੇ ਬਲੈਕਮੇਲਿੰਗ ਸ਼ੁਰੂ ਕਰਤੀ ਆ। ਬਠਿੰਡੇ ਦੇ ਇੱਕ ਦੋ ਬੰਦੇ ਹੋ ਗਏ ਬਲੈਕਮੇਲ, ਪਤਾ ਨਹੀਂ ਕਿੰਨੇ। ਉਹਨੇ ਦੱਸਿਆ ਵੀ ਮੇਰੇ ਕੋਲੇ ਹੁਣ ਜਿਨ੍ਹਾਂ ਜਿਨ੍ਹਾਂ ਨੇ ਉਹਦੇ ਨਾਲ ਰਿਲੇਸ਼ਨ ਬਣਾਏ ਆ ਜਾਂ ਬਣੇ ਆ, ਉਹਨਾਂ ਨੂੰ ਤਾਂ ਪਤਾ ਨਾ ਕਿ ਸਾਡੀਆਂ ਵੀਡੀਓ ਵਿੱਚ ਹੈ। ਉਹ ਫੋਨ ਖੋਹ ਕੇ ਭੱਜਿਆ ਵੀ ਤਾਂ, ਜੇ ਉਹਨੇ ਜਗਰਾਉਂ ਵਾਲੀ ਕੁੜੀ ਦਾ ਵੀ ਫੋਨ ਖੋਹਿਆ ਜਿਹੜਾ ਅੱਜ ਤੱਕ ਉਹਦੇ ਕੋਲ ਆ, ਉਥੋਂ DVR ਪੱਟੇ, ਸਬੂਤ ਖਤਮ ਕੀਤੇ। ਹੋਰ ਤੁਹਾਨੂੰ ਸਬੂਤ ਕੀ ਦੇ ਦਈਏ? ਕਿਤੇ ਪਿੰਡ ਜਾ ਕੇ ਤੇ ਸਬੂਤ ਹੋਰ ਲੈ ਲਓ ਜਿਹੜੇ ਚਾਹੀਦੇ ਸਬੂਤ। ਕਮਾਲ ਦੀ ਗੱਲ ਹੈ ਯਾਰ, ਤੁਸੀਂ ਵੇਖਦੇ ਹੀ ਕੁਛ ਨਹੀਂ, ਨਾ ਤੁਸੀਂ ਅੱਗੇ ਨਾ ਪਿੱਛੇ ਵੀ ਕੀ ਕਿਸੇ ਦੇ। ਆਹ ਜਿਹੜੀ ਹੁਣ ਇਹਨੇ ਕੀਤੀ ਆ ਲੀਕ ਉਹਦੀ, ਜੋ ਵੇਖੀ ਆ ਨਿਊਡ ਸਾਰੀ, ਐਡੀ ਗੰਦੀ ਵੀਡੀਓ ਆਪਦੇ ਬੁਆਏਫ੍ਰੈਂਡ ਨਾਲ, ਪਤਾ ਨਹੀਂ ਕਿਹਦੇ ਨਾਲ। ਇਦੋਂ ਅੱਗੇ ਬਲੈਕਮੇਲਿੰਗ ਸ਼ੁਰੂ ਹੋ ਗਈ, ਪਤਾ ਨਹੀਂ ਕਿੰਨਿਆਂ ਦੀਆਂ। ਮੈਨੂੰ ਤਾਂ ਇਹ ਪਤਾ ਲੱਗਿਆ ਕਿ ਬਹੁਤ ਅਫਸਰਾਂ ਦੀਆਂ, ਬਹੁਤ ਲੀਡਰਾਂ ਦੀਆਂ ਹੁਣ ਉਹਦੇ ਨਾਲ ਸਮਝੌਤੇ ਹੋਏ ਵੀ ਸਾਨੂੰ ਫੋਨ ਦੇ ਦਿਓ। ਬੜਾ ਸ਼ਾਤਰ ਕਿਸਮ ਦਾ ਬੰਦਾ। ਤੇ ਜਿਹੜਾ ਮੁੰਡਾ ਇਹ ਕਤਲ 'ਚ ਫਸ ਗਿਆ ਮਹਿਰੋਂ ਦਾ, ਉਹਦੇ ਡੈਡੀ ਨਾਲ ਮੇਰੀ ਗੱਲ ਹੋਈ ਸੀ, ਉਹ ਅਗਲੀ ਵੀਡੀਓ 'ਚ ਉਹ ਬੱਚੇ ਨੂੰ ਕਿਵੇਂ ਫਸਾਇਆ।
ਤਾਂ ਸੁਣ ਲਿਆ ਪੰਜਾਬ ਵਾਲਿਓ, ਇਹ ਬੰਦਾ ਕੌਣ ਸੀ? ਇਹ ਪੰਜਾਬ ਦਾ ਇੱਕ ਰਿਟਾਇਰ ਪੁਲਿਸ ਅਫੀਸਰ, ਨਾਮ ਆ ਸਤਪਾਲ ਸਿੰਘ ਗਿੱਲ, ਯਾਨੀ ਬਹੁਤ ਹੀ ਇਮਾਨਦਾਰ ਬੰਦੇ ਨੇ। ਉਹ ਕਹਿੰਦੇ ਸਾਡੇ ਹੱਥ ਇੱਕ ਵੀਡੀਓ ਲੱਗੀ ਹੈ, Amritpal Singh Mahron ਨੇ ਬਲੈਕਮੇਲ ਕਰਨੀ ਕਹਿੰਦੇ ਸ਼ੁਰੂ ਕਰ ਦਿੱਤੀ ਹੈ। ਬਹੁਤ ਸਾਰੇ ਅਫਸਰਾਂ ਦੀਆਂ ਅਸ਼ਲੀਲ ਵੀਡੀਓ ਦੱਸੀਆਂ ਜਾ ਰਹੀਆਂ ਨੇ ਔਰ ਬਹੁਤ ਸਾਰੇ ਕਹਿੰਦੇ ਲੀਡਰਾਂ ਦੀਆਂ ਨੇ। ਹੁਣ ਕਹਿੰਦੇ Amritpal Singh Mahron ਦੇ ਕੋਲ ਜਿਹੜੇ ਮੋਬਾਈਲ ਫੋਨ ਨੇ, ਦਰਅਸਲ ਦੇ ਵਿੱਚ ਕਹਿੰਦੇ ਉਹ ਆਹੀ ਕੁਝ ਸੀ ਉਹਦੇ ਵਿੱਚ, ਬਹੁਤ ਸਾਰੇ ਅਫਸਰ ਔਰ ਬਹੁਤ ਸਾਰੇ ਲੀਡਰ। ਤਾਂ ਸਤਪਾਲ ਸਿੰਘ ਗਿੱਲ ਨੇ ਆਪਣੇ ਬੰਨਿਓ ਖੁਲਾਸਾ ਕਰ ਦਿੱਤਾ ਕਿ ਭਾਈ ਹਲੇ ਤਾਂ ਅੱਗੇ ਅੱਗੇ ਸ਼ੁਰੂ ਹੋ ਗਈ ਹੈ ਕਹਾਣੀ ਤੇ ਅੱਗੇ ਅੱਗੇ ਕਿਹੜੇ ਲੀਡਰਾਂ ਦੀਆਂ ਵੀਡੀਓ ਬਾਹਰ ਆਉਂਦੀਆਂ ਨੇ ਔਰ ਕਿਹੜੇ ਕਿਹੜੇ ਅਫਸਰਾਂ ਦੀਆਂ ਆਉਂਦੀਆਂ ਨੇ। ਬਹੁਤ ਸਾਰੇ ਲੋਕਾਂ ਦੇ ਨਾਲ ਕਹਿੰਦੇ ਉਹਦੀਆਂ ਅਸ਼ਲੀਲ ਵੀਡੀਓ ਪਾਈਆਂ ਗਈਆਂ ਨੇ। ਇਸ ਕਰਕੇ ਕਹਿੰਦਾ Amritpal Singh Mahron ਨੇ ਉਹਦੇ ਮੋਬਾਈਲ ਫੋਨ ਖੋਏ ਸੀ, ਉਹਨੂੰ ਪਤਾ। ਕਹਿੰਦਾ ਹੁਣ ਉਸ ਗੱਲ ਨੂੰ ਆਪਣੀ ਢਾਲ ਬਣਾਤੀ ਹੈ, ਯਾਨੀ Amritpal Singh Mahron ਅਫਸਰਾਂ ਨੂੰ ਔਰ ਲੀਡਰਾਂ ਨੂੰ ਕਹਿੰਦਾ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ। ਤਾਂ ਪੰਜਾਬ ਦੇ ਅੰਦਰ ਜਿਹੜੇ ਲੋਕ ਅਸ਼ਲੀਲ ਕੰਟੈਂਟ ਬਣਾਉਂਦੇ ਨੇ, ਉਹਨਾਂ ਲੋਕਾਂ ਦੇ ਉੱਤੇ ਵੀ ਪੰਜਾਬ ਦੀ ਪੁਲਿਸ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਕੱਸ ਪਾ ਦਿੱਤੀ ਹੈ। ਔਰ ਜਿੰਨੇ ਵੀ ਲੋਕ ਇਹਨਾਂ ਗੱਲਾਂ ਦਾ ਸਾਥ ਦੇਣਗੇ, ਜਿਹੜੀਆਂ ਕੁੜੀਆਂ ਨੂੰ ਜਿਵੇਂ ਲੋਕ ਕਹਿ ਰਹੇ ਸੀ, ਵਿੱਚ ਕਈ ਬਾਬੇ ਕਹਿ ਰਹੇ ਸੀ, ਇੱਕ ਉਹ ਗੋਲਕ ਚੋਰ ਕਹਿ ਰਿਹਾ ਸੀ ਕਿ ਅਸੀਂ ਇਹਨਾਂ ਕੁੜੀਆਂ ਨੂੰ ਪ੍ਰੋਟੈਕਟ ਕਰਾਂਗੇ, ਯਾਨੀ ਇਹਨਾਂ ਨੂੰ ਬੜਾਵਾ ਦੇਵਾਂਗੇ ਕਿ ਭਾਈ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਗੰਦ ਪਰੋਸੋ। ਯਾਨੀ ਜਿਹੜੇ ਲੋਕ ਉਹਨਾਂ ਕੁੜੀਆਂ ਦੇ ਹੱਕ ਦੇ ਵਿੱਚ ਖੜਦੇ ਨੇ, ਪੰਜਾਬ ਦੀ ਪੁਲਿਸ ਤੇ ਬਠਿੰਡੇ ਦੀ ਅਮਨੀਤ ਕੌਂਡਲ SSP ਨੂੰ ਉਹਨਾਂ ਲੋਕਾਂ ਦੇ ਉੱਤੇ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਐਕਸ਼ਨ ਲੈਣਾ ਚਾਹੀਦਾ, ਕਿਉਂਕਿ ਅਮਨੀਤ ਕੌਂਡਲ ਜਿਹੜੀ ਬਠਿੰਡੇ ਦੀ SSP ਨੇ, ਉਹਨਾਂ ਦੇ ਉੱਤੇ ਪੰਜਾਬ ਦਾ ਬਹੁਤ ਸਾਰਾ ਹਿੱਸਾ ਉਹਨਾਂ ਦੇ ਉੱਤੇ ਭਰੋਸਾ ਕਰਦਾ, ਕਿਉਂਕਿ ਕਈ ਸਾਰੇ ਕੇਸ ਅਸੀਂ ਵੀ ਵੇਖੇ ਨੇ, ਉਹਨਾਂ ਦੇ ਵਿੱਚ ਉਹਨੇ ਬਹੁਤ ਹੀ ਇਮਾਨਦਾਰੀ ਦੇ ਨਾਲ ਆਪਣਾ ਕੰਮਕਾਜ ਕੀਤਾ। ਉਹਨਾਂ ਦੇ ਰੁਤਬੇ ਨੂੰ, ਉਹਨਾਂ ਦੇ ਕੰਮਕਾਜ ਨੂੰ ਪੂਰਾ ਪੰਜਾਬ ਜਾਣਦਾ। ਇਸ ਕਰਕੇ ਸਾਡੇ ਵੱਲੋਂ ਵੀ ਅਪੀਲ ਹੈ ਵੀ ਜਿਹੜੇ ਲੋਕ ਇਹਨਾਂ ਗੱਲਾਂ ਨੂੰ ਪ੍ਰਮੋਟ ਕਰਨ ਦੀ ਹਮਾਇਤ ਕਰਦੇ ਨੇ ਕਿ ਇਹਨਾਂ ਕੁੜੀਆਂ ਦੇ ਅਸੀਂ ਨਾਲ ਖੜੇ ਆ, ਭਾਈ ਤੁਸੀਂ ਜੋ ਮਰਜ਼ੀ ਕਰੋ। ਦੇਖੋ, ਮਹਿਰੋਂ ਵਾਲਾ ਕੇਸ ਹੈ ਜਿਹੜਾ, ਉਹ ਤਾਂ ਇੱਕ ਪਾਸੇ ਹੀ ਰਹਿ ਗਿਆ, ਪਰ ਜਿਹੜੇ ਆਹ ਲੋਕ ਨੇ, ਇਹ ਲੋਕ ਉਹਨਾਂ ਕੁੜੀਆਂ ਨੂੰ ਪ੍ਰਮੋਟ ਕਰਨਾ ਚਾਹੁੰਦੇ ਨੇ ਸੋਸ਼ਲ ਮੀਡੀਆ ਦੇ ਉੱਤੇ, ਇਹਨਾਂ ਨੇ ਆਪਣੀਆਂ ਖਬਰਾਂ ਆਪਣੇ ਚੈਨਲਾਂ ਤੇ ਪਾ ਪਾ ਕੇ, ਪਾ ਪਾ ਕੇ ਲੋਕਾਂ ਨੂੰ ਉਕਸਾ ਰਹੇ ਨੇ ਕਿ ਭਾਈ ਤੁਹਾਡੀ ਪਿੱਠ ਤੇ ਖੜ੍ਹੇ ਆ, ਤੁਸੀਂ ਜਿਹੜੇ ਗੰਦੇ ਕੰਟੈਂਟ ਬਣਾਉਣੇ ਆ ਉਹ ਤੁਸੀਂ ਜਿਵੇਂ ਮਰਜ਼ੀ ਬਣਾ ਲਓ, ਅਸੀਂ ਤੁਹਾਡੇ ਨਾਲ ਆ। ਇੱਕ ਤਾਂ ਰਸੂਲਪੁਰੀਆ ਔਰ ਦੂਜੇ ਪਾਸੇ ਉਹ ਜਿਹੜਾ ਕਹਿੰਦੇ ਆ ਖੱਚ ਬੂਟਾ ਗੋਲਕ ਚੋਰ, ਉਹ ਬੰਦੇ ਦਾ ਵੀ ਬਹੁਤ ਵੱਡਾ ਯੋਗਦਾਨ ਆ। ਔਰ ਤੀਸਰਾ ਆ ਜਾਂਦਾ ਮੰਡ, ਫਿਰ ਚੌਥਾ ਆ ਜਾਂਦਾ ਗੰਜਾ ਜਾਮੀ ਤੋਂ ਅਰੋੜਾ ਲੁਧਿਆਣੇ ਵਾਲਾ। ਇਹ ਕਈ ਸਾਰੇ ਬੰਦੇ ਆ ਪੰਜ ਕੁ ਸੱਤ, ਜਿਹੜੇ ਲੋਕ ਇਹਨਾਂ ਕੁੜੀਆਂ ਨੂੰ ਆਪਣੀਆਂ ਹੁਣ ਭੈਣਾਂ ਵੀ ਮੰਨ ਰਹੇ ਨੇ, ਆਪਣੀਆਂ ਮਾਵਾਂ ਵੀ ਮੰਨ ਰਹੇ ਨੇ। ਪਰ ਮੈਂ ਚਾਹੁੰਦਾ ਕਿ ਪੰਜਾਬ ਦੇ ਵਿੱਚ ਜਿਵੇਂ ਸਾਡੀ ਅਮਨ ਸ਼ਾਂਤੀ ਬਣੀ ਰਵੇ, ਕਾਨੂੰਨ ਵਿਵਸਥਾ ਜਿਹੜੀ ਉਹ ਸਹੀ ਢੰਗ ਦੇ ਨਾਲ ਜਿਵੇਂ ਕੰਮ ਕਰ ਰਹੀ ਹੈ, ਇਹਨਾਂ ਲੋਕਾਂ ਦੇ ਉੱਤੇ ਨਾਲ ਨਾਲ ਵੱਡੇ ਪੱਧਰ ਦੇ ਉੱਤੇ ਪਰਚੇ ਹੋਣੇ ਚਾਹੀਦੇ ਆ, ਕਿਉਂਕਿ ਇਹ ਲੋਕ ਬਿਨਾਂ ਵਜ੍ਹਾ ਤੋਂ ਆਪਦੇ ਚੈਨਲਾਂ ਦੇ ਉੱਤੇ ਇਹੋ ਜਿਹੀਆਂ ਚੀਜ਼ਾਂ ਪਰੋਸਦੇ ਨੇ ਕਿ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ। ਪੰਜਾਬ ਦੀ ਪੁਲਿਸ ਦੇ ਉੱਤੇ ਵੀ ਬਹੁਤ ਵੱਡੇ ਪੱਧਰ ਤੇ ਉਂਗਲੀ ਚੱਕੀ ਜਾਂਦੀ ਹੈ ਜਦੋਂ ਇਹੋ ਜਿਹੇ ਲੋਕ ਸਵਾਲ ਕਰਦੇ ਨੇ, ਕਿਉਂਕਿ ਜਿਹੜਾ ਗਿਆਨੀ ਬੂਟਾ, ਜਿਹੜਾ ਖੱਚ, ਉਸ ਬੰਦੇ ਨੇ ਤਾਂ ਇੱਥੋਂ ਤੱਕ ਕਹਿਤਾ, ਕਹਿੰਦਾ ਬਲਾਤਕਾਰ ਹੋਇਆ, ਪਰ ਉਹਨਾਂ ਨੇ ਆਪਣੇ ਆਪ ਪੁਸ਼ਟੀ ਨਹੀਂ ਕੀਤੀ, ਜਿਹੜੀ ਕਿ ਬਠਿੰਡਾ ਦੀ ਐਸਐਸਪੀ ਨੇ। ਜਿਹੜਾ ਖੱਚ ਆ ਬੂਟਾ, ਇਹਨੇ ਆਪਣੇ ਬੰਨਿਓਂ ਖੁਲਾਸਾ ਕੀਤਾ। ਐਸਐਸਪੀ ਦਾ ਬਿਆਨ ਆਉਂਦਾ, ਕਹਿੰਦੇ ਭਾਈ ਬਲਾਤਕਾਰ ਤਾਂ ਨਹੀਂ ਹੋਇਆ, ਔਰ ਇਹਨੇ ਕਰ ਦਿੱਤਾ, ਬਿਆਨ ਦੇ ਦਿੱਤਾ ਮੀਡੀਆ ਦੇ ਵਿੱਚ, ਕਹਿੰਦਾ ਭਾਈ ਬਲਾਤਕਾਰ ਹੋਇਆ। ਇਹਦਾ ਮਤਲਬ ਐਸਐਸਪੀ ਦਾ ਕੋਈ ਬਿਆਨ ਮਾਇਨੇ ਨਹੀਂ ਰੱਖਦਾ। ਪਰ ਸਾਡੇ ਲੋਕ ਫਿਰ ਵੀ ਜਾਣਦੇ ਆ, ਕਾਨੂੰਨ ਤੇ ਭਰੋਸਾ ਵੀ ਕਰਦੇ ਨੇ, ਔਰ ਇਹ ਜਿਹੜੇ ਖੱਚ ਨੇ, ਇਹਨਾਂ ਦੇ ਉੱਤੇ ਜ਼ਰੂਰ ਐਕਸ਼ਨ ਹੋਣਾ ਚਾਹੀਦਾ। ਜੇਕਰ ਮੇਰੀ ਵੀਡੀਓ ਐਸਐਸਪੀ ਤੱਕ ਪਹੁੰਚਦੀ ਆ ਜਾਂ ਪੰਜਾਬ ਦੇ ਮੁੱਖ ਮੰਤਰੀ ਤੱਕ ਜਾਂਦੀ ਆ, ਤਾਂ ਇਹਨਾਂ ਲੋਕਾਂ ਦੇ ਉੱਤੇ ਵੱਡੇ ਪੱਧਰ ਤੇ ਸ਼ਿਕੰਜਾ ਕੱਸਣਾ ਪੈਣਾ, ਨਹੀਂ ਤਾਂ ਇਹ ਲੋਕ ਹੋਰ ਵੀ ਜਿਹੜੇ ਕਿ ਗਲਤ ਕੰਟੈਂਟ ਬਣਾਉਣ ਵਾਲੇ ਆ, ਉਹਨਾਂ ਨੂੰ ਉਤਸ਼ਾਹਿਤ ਕਰ ਰਹੇ ਨੇ ਕਿ ਤੁਸੀਂ ਬਣਾਓ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਤੁਸੀਂ ਇਸ ਵੀਡੀਓ ਦੇ ਹੱਕ ਵਿੱਚ ਹੋ, ਵੀਡੀਓ ਨੂੰ ਸ਼ੇਅਰ ਕਰ ਦੇਣਾ, ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।